ਅੱਜ ਨਾ ਬਹੁਤ ਮਨ ਨੂੰ ਖੁਸ਼ੀ ਹੋਈ ਆ, ਵੀਡੀਓ ਸ਼ੇਅਰ ਕਰ ਦਿਓ। ਅਸੀਂ ਪਟਿਆਲਾ ਪਾਰ ਕਰਿਆ, ਪਰਮੇਸ਼ਰ ਦਵਾਰ ਢੱਡੀਆਂ ਦੇ ਗੁਰਦੁਆਰੇ ਤੋਂ ਥੋੜਾ ਪਿੱਛੇ, ਠੀਕ ਹੈ। ਮੋਟਰਸਾਈਕਲ ਵਾਲੇ ਨਜਾਇਜ਼ ਗਲ ਪੈਣ ਲੱਗ ਗਏ ਸਾਡੇ। ਅੱਗੇ ਅਸੀਂ ਫੁੱਟਪਾਥ ਦੇ ਨਾਲ ਜਾਂਦੇ ਸੀਗੇ, ਫੁੱਟਪਾਥ ਦੇ ਨਾਲ ਜਾਂਦੇ ਜਾਂਦੇ ਮੂਹਰੇ ਗੱਡੀ ਖੜੀ ਸੀ, ਅਸੀਂ ਸਾਈਡ ਤੇ ਗੱਡੀ ਕਰ ਲਈ ਦੂਜੀ ਲਾਈਨ ਦੇ ਵਿੱਚ। ਤੇ ਮੈਂ ਇੱਧਰ ਸ਼ੀਸ਼ੇ 'ਚ ਦੇਖ ਕੇ ਲੈ, ਮੈਂ ਪਿੱਛੇ ਗੱਡੀ ਦੇਖ ਕੇ ਮੈਂ ਇੱਧਰ ਹੀ ਕਰੀ ਜਦੋਂ, ਤੇ ਬਈ ਗਾਲ ਕੱਢੀ ਉਹਨਾਂ ਨੇ ਜਾਣੀ ਕਿ ਮੈਨੂੰ। ਮੈਂ ਕਿਹਾ ਰੋਕ ਉਸਤਾਦ, ਉਹਨੇ ਮੋਟਰਸਾਈਕਲ ਰੋਕ ਲਿਆ, ਮੈਂ ਵੀ ਥੱਲੇ ਉਤਰ ਗਿਆ। ਮੈਂ ਕਿਹਾ ਹਾਂ ਦੱਸ ਗਾਲ ਕਾਹਤੋਂ ਕੱਢੀ? ਕਹਿੰਦਾ ਤੂੰ ਇੰਡੀਕੇਟਰ ਨਹੀਂ ਦਿਆ। ਮੈਂ ਕਿਹਾ ਵੀਰੇ ਮੈਂ ਸਾਈਡ ਕਰਾਸ 'ਚ ਦੇਖਿਆ ਕੁਝ ਵੀ ਨਹੀਂ ਆਉਂਦਾ ਸੀ, ਤੁਸੀਂ ਮੈਥੋਂ ਕਿਲੋਮੀਟਰ 600-700 ਮੀਟਰ ਪਿੱਛੇ ਸੀਗੇ ਜਾਣੀ ਕਿ। ਤੇ ਫਿਰ ਮੈਂ ਗੱਡੀ ਇੱਧਰ ਕਰੀ ਆ, ਜਦੋਂ ਤੁਸੀਂ ਮੈਂ ਸ਼ੀਸ਼ੇ 'ਚ ਦੇਖ ਹੀ ਲਿਆ ਕੁਛ ਆਉਂਦਾ ਨਹੀਂ, ਮੈਂ ਇੰਡੀਕੇਟਰ ਕਾਹਦੇ ਵਾਸਤੇ ਦੇਣਾ। ਤੇ ਸਭ ਤੋਂ ਵੱਡੀ ਗੱਲ ਪਤਾ ਕੀ ਆ ਬਾਈ, ਬਾਈ ਜਾਂਦਾ ਸੀ ਟਿੱਪਰ ਵਾਲਾ। ਖੈਰ ਉਸ ਟਾਈਮ ਵੀਡੀਓ ਤਾਂ ਨਹੀਂ ਬਣਾਈ ਕਿਉਂਕਿ ਰੋਡ ਤੇ ਜਾਮ ਲੱਗ ਗਿਆ ਸੀਗਾ, ਗੱਡੀ ਤੋਰਨੀ ਪੈ ਗਈ।
ਪਰਾਂ ਕਰ ਲੈ ਪਰਾਂ।
ਸ਼ਾਇਦ ਬਾਈ ਵੀਡੀਓ ਦੇਖੇ ਤਾਂ ਕਮੈਂਟ ਕਰ ਦੇਵੇ ਥੱਲੇ। ਤੇ ਪਰ ਮੈਨੂੰ ਖੁਸ਼ੀ ਇਸ ਗੱਲ ਦੀ ਹੋਈ ਵੀ ਬੰਦੇ ਨੇ ਐ ਦੇਖ ਕੇ ਉਸੇ ਟਾਈਮ ਗੱਡੀ ਰੋਕ ਕੇ ਮੈਨੂੰ ਸਾਥ ਦਿੱਤਾ ਮੇਰਾ, ਵੀ ਹਾਂ ਕੱਲੇ ਡਰਾਈਵਰ ਦੇ ਗਲ ਤਿੰਨ ਮੋਟਰਸਾਈਕਲ ਵਾਲੇ ਪੈ ਰਹੇ ਨੇ। ਉਸੇ ਟਾਈਮ ਮੋਟਰਸਾਈਕਲ ਦੀਆਂ ਕਿੱਕਾਂ ਮਾਰੀਆਂ, ਵੀਰ ਜੀ ਗੈਟ ਆਊਟ ਹੋ ਗਏ। ਠੀਕ ਹੈ, ਜਦੋਂ ਗਲਤੀ ਨਹੀਂ ਨਾ ਹੁੰਦੀ ਬਾਈ, ਅਸੀਂ ਕਿਸ ਤੋਂ ਡਰਦੇ ਵੀ ਨਹੀਂ, ਜਦੋਂ ਗਲਤੀ ਹੁੰਦੀ ਉਦੋਂ ਨੀਵੇਂ ਵੀ ਹੋ ਜਾਂਦੇ ਆ। ਸੋ ਡਰਾਈਵਰਾਂ ਨਾਲ ਥੋੜਾ ਜਿਹਾ ਪੰਗਾ ਦੇਖ ਕੇ ਲਿਆ ਕਰੋ, ਅਸੀਂ ਬਾਹਲੇ ਕੱਬੇ ਹੁੰਦੇ ਆ ਜੀ ਜੇ ਆਪਦੀ ਆਈ ਤੇ ਆ ਜਾਈਏ। ਅੱਜ ਨਾ ਬਹੁਤ ਮਨ ਨੂੰ ਖੁਸ਼ੀ ਹੋਈ ਆ, ਵੀਡੀਓ ਸ਼ੇਅਰ ਕਰ ਦਿਓ। ਅਸੀਂ ਪਟਿਆਲਾ ਪਾਰ ਕਰਿਆ, ਪਰਮੇਸ਼ਰ ਦਵਾਰ ਢੱਡੀਆਂ ਦੇ ਗੁਰਦੁਆਰੇ ਤੋਂ ਥੋੜਾ ਪਿੱਛੇ, ਠੀਕ ਹੈ। ਮੋਟਰਸਾਈਕਲ ਵਾਲੇ ਨਜਾਇਜ਼ ਗਲ ਪੈਣ ਲੱਗ ਗਏ ਸਾਡੇ। ਅੱਗੇ ਅਸੀਂ ਫੁੱਟਪਾਥ ਦੇ ਨਾਲ ਜਾਂਦੇ ਸੀਗੇ, ਫੁੱਟਪਾਥ ਦੇ ਨਾਲ ਜਾਂਦੇ ਜਾਂਦੇ ਮੂਹਰੇ ਗੱਡੀ ਖੜੀ ਸੀ, ਅਸੀਂ ਸਾਈਡ ਤੇ ਗੱਡੀ ਕਰ ਲਈ ਦੂਜੀ ਲਾਈਨ ਦੇ ਵਿੱਚ। ਤੇ ਮੈਂ ਇੱਧਰ ਸ਼ੀਸ਼ੇ 'ਚ ਦੇਖ ਕੇ ਲੈ, ਮੈਂ ਪਿੱਛੇ ਗੱਡੀ ਦੇਖ ਕੇ ਮੈਂ ਇੱਧਰ ਹੀ ਕਰੀ ਜਦੋਂ, ਤੇ ਬਈ ਗਾਲ ਕੱਢੀ ਉਹਨਾਂ ਨੇ ਜਾਣੀ ਕਿ ਮੈਨੂੰ। ਮੈਂ ਕਿਹਾ ਰੋਕ ਉਸਤਾਦ, ਉਹਨੇ ਮੋਟਰਸਾਈਕਲ ਰੋਕ ਲਿਆ, ਮੈਂ ਵੀ ਥੱਲੇ ਉਤਰ ਗਿਆ। ਮੈਂ ਕਿਹਾ ਹਾਂ ਦੱਸ ਗਾਲ ਕਾਹਤੋਂ ਕੱਢੀ? ਕਹਿੰਦਾ ਤੂੰ ਇੰਡੀਕੇਟਰ ਨਹੀਂ ਦਿਆ। ਮੈਂ ਕਿਹਾ ਵੀਰੇ ਮੈਂ ਸਾਈਡ ਕਰਾਸ 'ਚ ਦੇਖਿਆ ਕੁਝ ਵੀ ਨਹੀਂ ਆਉਂਦਾ ਸੀ, ਤੁਸੀਂ ਮੈਥੋਂ ਕਿਲੋਮੀਟਰ 600-700 ਮੀਟਰ ਪਿੱਛੇ ਸੀਗੇ ਜਾਣੀ ਕਿ। ਤੇ ਫਿਰ ਮੈਂ ਗੱਡੀ ਇੱਧਰ ਕਰੀ ਆ, ਜਦੋਂ ਤੁਸੀਂ ਮੈਂ ਸ਼ੀਸ਼ੇ 'ਚ ਦੇਖ ਹੀ ਲਿਆ ਕੁਛ ਆਉਂਦਾ ਨਹੀਂ, ਮੈਂ ਇੰਡੀਕੇਟਰ ਕਾਹਦੇ ਵਾਸਤੇ ਦੇਣਾ। ਤੇ ਸਭ ਤੋਂ ਵੱਡੀ ਗੱਲ ਪਤਾ ਕੀ ਆ ਬਾਈ, ਬਾਈ ਜਾਂਦਾ ਸੀ ਟਿੱਪਰ ਵਾਲਾ। ਖੈਰ ਉਸ ਟਾਈਮ ਵੀਡੀਓ ਤਾਂ ਨਹੀਂ ਬਣਾਈ ਕਿਉਂਕਿ ਰੋਡ ਤੇ ਜਾਮ ਲੱਗ ਗਿਆ ਸੀਗਾ, ਗੱਡੀ ਤੋਰਨੀ ਪੈ ਗਈ।
ਪਰਾਂ ਕਰ ਲੈ ਪਰਾਂ।
ਸ਼ਾਇਦ ਬਾਈ ਵੀਡੀਓ ਦੇਖੇ ਤਾਂ ਕਮੈਂਟ ਕਰ ਦੇਵੇ ਥੱਲੇ। ਤੇ ਪਰ ਮੈਨੂੰ ਖੁਸ਼ੀ ਇਸ ਗੱਲ ਦੀ ਹੋਈ ਵੀ ਬੰਦੇ ਨੇ ਐ ਦੇਖ ਕੇ ਉਸੇ ਟਾਈਮ ਗੱਡੀ ਰੋਕ ਕੇ ਮੈਨੂੰ ਸਾਥ ਦਿੱਤਾ ਮੇਰਾ, ਵੀ ਹਾਂ ਕੱਲੇ ਡਰਾਈਵਰ ਦੇ ਗਲ ਤਿੰਨ ਮੋਟਰਸਾਈਕਲ ਵਾਲੇ ਪੈ ਰਹੇ ਨੇ। ਉਸੇ ਟਾਈਮ ਮੋਟਰਸਾਈਕਲ ਦੀਆਂ ਕਿੱਕਾਂ ਮਾਰੀਆਂ, ਵੀਰ ਜੀ ਗੈਟ ਆਊਟ ਹੋ ਗਏ। ਠੀਕ ਹੈ, ਜਦੋਂ ਗਲਤੀ ਨਹੀਂ ਨਾ ਹੁੰਦੀ ਬਾਈ, ਅਸੀਂ ਕਿਸ ਤੋਂ ਡਰਦੇ ਵੀ ਨਹੀਂ, ਜਦੋਂ ਗਲਤੀ ਹੁੰਦੀ ਉਦੋਂ ਨੀਵੇਂ ਵੀ ਹੋ ਜਾਂਦੇ ਆ। ਸੋ ਡਰਾਈਵਰਾਂ ਨਾਲ ਥੋੜਾ ਜਿਹਾ ਪੰਗਾ ਦੇਖ ਕੇ ਲਿਆ ਕਰੋ, ਅਸੀਂ ਬਾਹਲੇ ਕੱਬੇ ਹੁੰਦੇ ਆ ਜੀ ਜੇ ਆਪਦੀ ਆਈ ਤੇ ਆ ਜਾਈਏ। ਧੰਨਵਾਦ।